ਬਾਈ ਦੋ ਹਜ਼ਾਰ ਚੌਦਾਂ ਮਾਡਲ ਆ, ਸਪੈਸ਼ਲ ਐਡੀਸ਼ਨ ਆ ਜਾਂਦਾ ਬਾਈ ਇਹ।
ਠੀਕ ਆ ਜੀ ਬਾਈ। ਹੁਣ ਬਾਈ ਇਹਦੇ ਰੇਟ ਦੀ ਗੱਲ ਦੱਸੋ ਜੀ।
ਇਹਦਾ ਬਾਈ ਰੇਟ ਆ ਹੈਗਾ ਗਾ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਈਆ।
ਪੰਜ ਪੱਚੀ।
ਹਾਂ
ਤੇ ਕਿੰਨਾ ਮਾਨਤਾਨ?
ਬਾਈ, ਮਾਣ ਤਾਣ ਪੂਰੇ ਪੰਜ ਲੱਖ ਦਾ ਟਰੈਕਟਰ ਦੇ ਦਾਂ।
ਪੂਰੇ ਪੰਜ ਦਾ।
ਹਾਂ, ਬਿਨਾਂ ਐਨਓਸੀ ਤਾਂ ਆਪਾਂ ਟਰੈਕਟਰ ਦਿੰਦੇ ਵੀ ਨਹੀਂ ਬਾਈ। ਇਹਦਾ ਹੁਣ ਤਿੰਨ ਲੱਖ ਅੜਤਾਲੀ ਹਜ਼ਾਰ ਰੁਪਈਆ ਰੇਟ ਆ, ਠੀਕ ਹੈ।
ਹਾਂ,
ਇਹ ਆਪਾਂ ਦੇ ਦਿਆਂਗੇ ਬਾਈ ਟਰੈਕਟਰ ਤਿੰਨ ਲੱਖ ਤੇ ਬੱਤੀ ਹਜ਼ਾਰ ਦਾ।
ਆਪਣੇ ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਪੈਂਹਠ ਇਹਦਾ ਰੇਟ ਆ ਹਨਾ।
ਇਹ ਦੋ ਹਜ਼ਾਰ ਚੌਦਾਂ ਮਾਡਲ ਆ ਬਾਈ। ਹਾਂ, ਆਹ ਦਿਖਾ ਦੇ ਕੰਡੀਸ਼ਨ ਸਾਰੀ ਟਰੈਕਟਰ ਦੀ।
ਹੂੰ ਤੇ ਹੁਣ ਦੇਵਾਂਗੇ ਕਿੰਨੇ ਚ ਬਾਈ?
ਸਾਢੇ ਚਾਰ ਲੱਖ ਦਾ ਟਰੈਕਟਰ।
ਸੀਗਾ ਸਾਰਿਆਂ ਨੂੰ ਉਮੀਦ ਕਰਦੇ ਆ ਸਾਰੇ ਵਧੀਆ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਣਾ ਤਲਵੰਡੀ ਸਾਬੋ ਆਏ ਆ ਟਰੈਕਟਰ ਮੰਡੀ ਤੇ, ਸਾਰੇ ਦੇ ਸਾਰੇ ਆਪਾਂ ਛੱਤੀ ਤੀਹ ਟਰੈਕਟਰ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਹੁਣ ਆਪਾਂ ਬਾਈ ਵਰਗਿਆਂ ਨਾਲ ਗੱਲਬਾਤ ਕਰਦੇ ਆ ਵੀ ਇਹ ਟਰੈਕਟਰਾਂ ਦਾ ਕਿਹੜਾ ਮਾਡਲ ਆ, ਕਿੰਨਾ ਬਾਈ ਵਰਗਿਆਂ ਨੇ ਰੇਟ ਰੱਖਿਆ ਤੇ ਡਿਸਕਾਊਂਟ, ਮੇਨ ਜਿਹੜੀ ਗੱਲ ਹੁੰਦੀ ਹੈ ਡਿਸਕਾਊਂਟ ਦੀ, ਕਿੰਨਾ ਡਿਸਕਾਊਂਟ ਦੇਣਗੇ। ਤੇ ਕੋਸ਼ਿਸ਼ ਬਾਈ ਇਹ ਕਰਾਂਗੇ ਵੀ ਜਿਹੜੇ ਰੇਟ ਆ ਉਹ ਜੈਨੂਅਨ ਹੋ ਜਾਣ। ਵੀਡੀਓ ਬਣਾਉਣ ਦਾ ਤਾਂ ਹੀ ਫਾਇਦਾ ਹੁੰਦਾ ਜੇ ਰੇਟ ਜੈਨੂਅਨ ਹੋਣ, ਠੀਕ ਆ, ਤੇ ਦੋਹੇ ਤਰ੍ਹਾਂ ਦਾ ਉਹਦੇ ਵਿੱਚ ਹੋਵੇ ਫਾਇਦਾ। ਹੁਣ ਆਪਾਂ ਬਾਈ ਵਰਗਿਆਂ ਨਾਲ ਗੱਲਬਾਤ ਕਰਦੇ ਆ ਤੇ ਸਾਰੇ ਜਿਹੜੇ ਟਰੈਕਟਰਾਂ ਦੀ ਕੰਡੀਸ਼ਨ ਆ ਚੰਗੀ ਤਰ੍ਹਾਂ ਬਰੀਕੀ ਨਾਲ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂ ਵਧੀਆ, ਠੀਕ ਠਾਕ ਭਰਾ।
ਜੀ ਬਾਈ, ਸਾਰਿਆਂ ਤੋਂ ਪਹਿਲਾਂ ਤਾਂ ਬਾਈ ਜੀ ਆਪਦਾ ਨਾਮ ਦੱਸ ਦਿਓ।
ਬਾਈ ਮੇਰਾ ਨਾਂ ਹੈਗਾ ਗੁਰਮੀਤ ਆ, ਪਿੰਡ ਰਾਮਨਗਰ ਆ, ਜ਼ਿਲ੍ਹਾ ਬਠਿੰਡਾ ਆਪਣਾ।
ਜ਼ਿਲ੍ਹਾ ਬਠਿੰਡਾ ਜੀ।
ਹਾਂਜੀ।
ਤੇ ਬਾਈ ਜੀ ਹੁਣ ਆਪਾਂ ਛੱਤੀ ਤੀਹ ਹਾਲੈਂਡ ਤੋਂ ਸ਼ੁਰੂ ਕਰ ਦਿੰਨੇ ਆ। ਤੇ ਇਹ ਕਿਹੜਾ ਮਾਡਲ ਆ ਬਾਈ ਜੀ?
ਇਹ ਬਾਈ ਦੋ ਹਜ਼ਾਰ ਚੌਦਾਂ ਮਾਡਲ ਆ, ਸਪੈਸ਼ਲ ਐਡੀਸ਼ਨ ਆ ਜਾਂਦਾ ਬਾਈ ਇਹ।
ਠੀਕ ਆ ਜੀ ਬਾਈ,
ਇਹ ਲੀਲੇ ਮਗਰਿਆੜਾਂ ਜਾਂਦਾ, ਜੂਜੀ ਗੇਅਰ ਵਾਲਾ, ਠੀਕ ਹੈ।
ਠੀਕ ਆ ਬਾਈ ਜੀ। ਜੀ
ਰਿੰਬ ਦਿਖਾ ਦੇ ਟਰੈਕਟਰ ਦੇ ਨਾਲ ਦੇ, ਦਿਖਾ ਦੇ ਨੇੜੇ ਕਰ।
ਹੂੰ ਗੋਲ ਗੁੱਡੀ ਵਾਲੇ ਟਾਇਰ ਆ ਤੇ ਬੰਬਲ ਹਜੇ ਤਾਂ ਹੀ ਦੇਖ ਲਓ ਆਹ ਤੁਹਾਡੇ ਸਾਹਮਣੇ ਹੀ ਆ, ਠੀਕ ਆ, ਬਿਲਕੁਲ ਨਵੇਂ ਟਾਇਰ ਆ।
ਹਾਂ, ਨਵੇਂ ਟਾਇਰ।
ਐਸੇ ਤਰ੍ਹਾਂ ਬਾਈ ਬੈਕ ਸਾਈਡ ਵਾਲੇ ਹਨਾ, ਹਾਂ ਸੌ ਪੈਸੇ ਟਾਇਰ ਪਏ ਹੋਏ ਆ, ਬੰਬਲ ਬੰਬਲ ਹਜੇ ਤਾਂ ਉਵੇਂ ਮਾਰ ਕੇ ਮੂਰ ਕੇ ਉਵੇਂ ਹੀ ਆ।
ਹਾਂ, ਗੁੱਡੀਅਰ ਦੇ ਆ ਬਾਈ, ਦਿਖਾ ਦੇ ਕੋਈ ਦੇ
ਤੇ ਬਾਈ ਹੁਣ ਜਿਹੜੇ ਟਰੈਕਟਰ ਤੇ ਕੋਈ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ ਜੀ?
ਬਾਈ, ਸਾਰਾ ਜੈਨੂਅਨ ਟਰੈਕਟਰ ਆ।
ਸਾਰਾ ਜੀ ਠੀਕ ਆ,
ਹਾਂ, ਇੱਕ ਤੁਹਾਨੂੰ ਹੋਰ ਦੱਸ ਦਾਂਗਾ, ਇਹ ਟਰੈਕਟਰ ਦੇ ਨਾ ਨਾਲ ਦੇ ਟਾਇਰ ਸੀ, ਆਪਾਂ ਨਾ ਚਾਰੇ ਟਾਇਰ ਬਦਲੇ ਇਹਦੇ।
ਠੀਕ ਆ, ਠੀਕ ਹੈ ਜੀ।
ਨਾਲ ਦੀ ਟਾਇਰ ਸੀ ਟਰੈਕਟਰ ਦੇ ਚੌਦਾਂ ਮਾਡਲ ਦੇ ਇਹਦੇ।
ਜੀ
ਹਾਂ, ਟਾਇਰ ਪਰ ਜਮਾ ਡਾਊਨ ਸੀ, ਘਸੇ ਸੀ ਜਮਾ।
ਠੀਕ, ਕਸੇ ਹੋਏ ਸੀ ਸਾਰੇ ਜਿਹੜੇ ਨਵੇਂ ਪਾਏ ਆ ਹੁਣ ਚਾਰੇ ਦੇ ਚਾਰੇ ਟਾਇਰ।
ਹਾਂ ਹਾਂ, ਚਾਰੇ ਟਾਇਰ ਨਵੇਂ ਪਾਏ
ਤੇ ਬਾਈ ਸ਼ੋਅ ਦੀ ਚੌਂਕ ਚੈੱਕ ਕਰ ਲਿਓ, ਠੀਕ ਆ, ਬਿਲਕੁਲ ਜੈਨੂਅਨ ਟਰੈਕਟਰ ਹੈ, ਠੀਕ ਆ।
ਬਾਈ। ਬਹੁਤ ਸੋਹਣਾ ਟਰੈਕਟਰ ਪਿਆ ਬਾਈ। ਇੱਧਰ ਹੀ ਦਿਖਾ ਦਿਓ ਸਾਰਾ ਟਰੈਕਟਰ ਆ, ਦਿਖਾ ਦਿਓ ਸਾਰਾ ਜੈਨੂਅਨ ਟਰੈਕਟਰ ਪਿਆ ਬਾਈ।
ਹੂੰ ਜੀ, ਮਰਗਾੜ ਮੁਰਗੂੜ ਬਾਈ ਚੰਗੀ ਤਰ੍ਹਾਂ ਚੈੱਕ ਕਰ ਲਿਓ।
ਦਿਖਾ ਦੇ ਮਗਰਾੜ ਮਗਰੂੜ ਬਾਈ ਆ ਦੇ
ਆ ਫਿਲਮ ਤਾਂ ਉੱਤੇ ਬਾਈ ਕਹਿੰਦਾ ਉਹੀ ਲਾਈ ਹੋਈ ਆ, ਬਿਲਕੁਲ ਸਾਫ਼ ਸੀਗਾ।
ਆ ਤੁਹਾਨੂੰ ਵਿਖਾਉਣਾ ਬਾਈ, ਆਪਾਂ ਜਿੱਥੋਂ ਲਿਆ ਆਪਾਂ ਉੱਥੇ ਟੱਚ ਵੀ ਨਹੀਂ ਕਰਿਆ ਗਾ ਵੀ ਜਿਵੇਂ ਟਰੈਕਟਰ ਹੈਗਾ ਜੈਨੂਅਨ ਟਰੈਕਟਰ ਆ।
ਠੀਕ ਹੈ ਜੀ।
ਆ ਦਿਖਾ ਦੇ ਮਗਰਿਆੜ ਮਰੂੜ ਸਾਰੇ ਟਰੈਕਟਰ ਦੇ ਨਾਲ ਦੇ ਜਮਾ ਟਰੈਕਟਰ ਬਾਈ।
ਜੀ ਬਾਈ। ਹੂੰ ਗੁੱਲੀਆਂ ਗਾਲੀਆਂ ਬਾਈ ਚੰਗੀ ਤਰ੍ਹਾਂ ਚੈੱਕ ਕਰ ਲਿਓ।
ਹਾਂ
ਜਿਹੜਾ ਟਰੈਕਟਰ ਆ ਬਿਲਕੁਲ ਘਰੇਲੂ ਚੱਲਿਆ ਹੋਇਆ ਬਾਹੀ ਦੇ ਵਿੱਚ, ਠੀਕ ਆ, ਕਿਤੇ ਕੋਈ ਘਾਸਾ ਨਹੀਂ ਹੈਗਾ ਜਿਹੜੀ ਮੇਨ ਆ।
ਹਾਂ,
ਤੇ ਐਨ
ਆ ਵੀ ਟਰੈਕਟਰ ਦੇ ਬਾਈ ਨਾਲ ਦੇ ਬਾਈ।
ਹਾਂ
ਆ ਸਟਿੱਕਰ ਆ ਜਿਹੜੇ, ਆ ਸਟਿੱਕਰ ਆ ਇਹ ਸੀਟ ਦੇ, ਇਹ ਵੀ ਨਾਲ ਦੇ ਟਰੈਕਟਰ ਦੇ।
ਹੂੰ ਨਾਲ ਦੇ ਕਨੋਪੀ ਵਗੈਰਾ ਲੱਗੀ ਹੋਈ ਆ।
ਕਨੋਪੀ ਨਾਲ ਦੀ ਰੀਜਨ ਵਾਲਾ ਬਾਈ ਕਨੋਪੀ।
ਅੱਛਾ ਨਾਲ ਦੀ ਆ, ਠੀਕ ਹੈ ਜੀ।
ਹਾਂ, ਨਾਲ ਦੀ ਹੈ ਬਾਈ ਕਨੋਪੀ ਰੀਜਨ ਵਾਲਾ।
ਲਓ ਜੀ ਹੁਣ ਬੈਕ ਸਾਈਡ ਤੋਂ ਬਾਈ ਚੈੱਕ ਕਰ ਲਓ, ਕਿਤੇ ਕੋਈ ਜਰ ਨਹੀਂ ਹੈਗੀ, ਠੀਕ ਆ, ਬਿਲਕੁਲ ਜੈਨੂਅਨ ਟਰੈਕਟਰ ਹੈ।
ਹਾਂ
ਹੁਣ ਇੱਧਰਲੀ ਸਾਈਡ ਤੋਂ ਪੈੜਦਾਨ ਵਗੈਰਾ ਚੈੱਕ ਕਰ ਲਓ, ਬਿਲਕੁਲ ਵਧੀਆ ਪਏ ਹੋਏ ਆ ਜੀ।
ਹਾਂ, ਪੂਰੇ ਸੋਹਣੇ ਆ ਬਾਈ ਪੂਰੇ।
ਸੀਲਾ
ਆਹ ਸਟਿੱਕਰ ਸਟੁੱਕਰ ਸਾਰੇ ਨਾਲ ਦੇ ਟਰੈਕਟਰ ਦੇ।
ਜੀ ਬਾਈ।
ਆਹ ਵਿੱਚੋਂ ਦਿਖਾ ਦੇ ਮਗਰਿਆੜ ਤੇ ਆਹ ਦੇਖ ਲੈ ਨਾਲ ਸਾਰਾ ਓਰੀਜਨਲ ਆ ਪਲੇਟਾਂ ਪਲੂਟਾਂ।
ਲਓ ਜੀ, ਹੂੰ ਹਾਂਜੀ ਬਾਈ, ਹਾਂਜੀ। ਲਓ ਬਾਈ, ਚਮਕ ਇੰਜਨ ਦੀ ਚਮਕ ਚੈੱਕ ਕਰ ਲਓ, ਸ਼ੋਅ ਦੀ ਚਮਕ ਚੈੱਕ ਕਰ ਲਓ, ਠੀਕ ਆ। ਹੁਣ ਬਾਈ ਇਹਦੇ ਰੇਟ ਦੀ ਗੱਲ ਦੱਸੋ ਜੀ।
ਇਹਦਾ ਬਾਈ ਰੇਟ ਆ ਹੈਗਾ ਗਾ ਗਾ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਈਆ।
ਪੰਜ ਪੱਚੀ।
ਹਾਂ
ਤੇ ਕਿੰਨਾ ਮਾਨਤਾਨ?
ਬਾਈ, ਮਾਣ ਤਾਣ ਪੂਰੇ ਪੰਜ ਲੱਖ ਦਾ ਟਰੈਕਟਰ ਦੇ ਦਾਂ।
ਪੂਰੇ ਪੰਜ ਦਾ।
ਹਾਂ, ਟਰੈਕਟਰ ਸੋਹਣਾ ਬਹੁਤ ਪਿਆ, ਮੌਕੇ ਤੇ ਮਾੜਾ ਮੋਟੀ ਹੋਵੇ, ਬਾਹਲਾ ਨਹੀਂ।
ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ? ਅੱਛਾ, ਠੀਕ ਹੈ ਜੀ।
ਹਾਂ
ਵੀ ਮਤਲਬ ਕਿ ਪੱਚੀ ਹਜ਼ਾਰ ਰੁਪਇਆ ਬਾਈ ਮਾਨਤਾਨ ਕਰ ਦੇਣਗੇ ਬਾਈ ਵਰਗੇ।
ਹਾਂ,
ਤੇ ਹੁਣ ਬਾਈ ਆਪਾਂ ਜਿਹੜਾ ਦੂਸਰਾ ਟਰੈਕਟਰ ਦਿਖਾਉਣੇ ਆ, ਸੁਪਰ
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਬਾਈ।
ਦੋ ਹਜ਼ਾਰ ਬਾਰਾਂ, ਉਹ ਪਹਿਲਾਂ ਵਾਲਾ ਚੌਦਾਂ ਸੀ ਹਨਾ?
ਹਾਂ ਹਾਂ, ਉਹ ਚੌਦਾਂ ਸੀ, ਇਹ ਸੁਪਰ ਆ ਗਿਆ।
ਠੀਕ ਹੈ। ਇਹਦੀ ਡਿਮਾਂਡ ਹੈਗੀ ਆ ਕਿੰਨੀ? ਤਿੰਨ ਅੜਤਾਲੀ।
ਤਿੰਨ ਅੜਤਾਲੀ ਬਾਈ।
ਹਾਂ
ਟਾਇਰ ਦਿਖਾ ਦੇ ਟਰੈਕਟਰ ਦੇ, ਸੱਤਰ ਪਚੱਤਰ ਪੈਸੇ ਟਾਇਰ ਆ ਮਗਰਲੇ
ਜੀ ਬਾਈ, ਮੂਰਲੇ ਘੱਟ ਆ, ਮੂਰਲੇ ਡਾਊਨ ਆ।
ਤੇ ਮੂਹਰਲੇ ਡਾਊਨ ਹੀ ਆ ਟਾਇਰ। ਹਾਂ, ਸਾਰਾ ਬਾਈ ਓਰੀਜਨਲ ਟਰੈਕਟਰ ਆ, ਥੱਲੇ ਥੱਲੇ ਸਾਰਾ ਹਿੱਸੇ ਹੁੱਸੇ ਦਾ ਵੀ ਸ਼ੋਅ ਸ਼ੂ ਦਾ ਸਾਰਾ ਟਰੈਕਟਰ ਜੈਨੂਅਨ ਆ ਬਾਈ।
ਤੇ ਬਾਈ ਇੰਜਨ ਦੀ? ਹੂੰ ਜੀ ਬਾਈ,
ਰਿੰਬ ਦਿਖਾ ਦੇ ਨਾਲ ਦੇ ਟਰੈਕਟਰ ਦੇ ਚਾਰੇ, ਕੋਈ ਰੰਗ ਨਹੀਂ ਹੋਏ, ਕਨੋਪੀ ਲੱਗੀ ਹੋਈ ਆ ਬਾਈ।
ਰਿਮ ਬਾਈ ਨਾਲ ਦੇ ਆ, ਕਨੋਪੀ ਵਗੈਰਾ ਵੀ ਨਾਲ ਦੀ ਆ।
ਨਾ ਨਾ ਬਾਈ, ਲੱਗੀ ਹੋਈ ਆ,
ਅੱਛਾ, ਲੱਗੀ ਹੋਈ ਆ ਇਹ ਹੈ, ਠੀਕ ਆ। ਕਨੋਪੀ ਵਗੈਰਾ ਵਧੀਆ ਹਾਲਤ ਦੇ ਵਿੱਚ ਆ।
ਫਸਟ ਪਾਰਟੀ ਦਾ ਟਰੈਕਟਰ ਆ ਬਾਈ, ਪਹਿਲੇ ਨਾਂ ਹੀ ਹੈ ਟਰੈਕਟਰ।
ਇਹ ਪਹਿਲੇ ਨਾਂ ਜੀ? ਇਹ ਕਿਹੜਾ, ਇਹ ਕਿਹੜੇ ਨਾਂ ਸੀਗਾ ਜਿਹੜਾ?
ਹਾਂ, ਪਹਿਲੇ ਨਾਂ, ਇਹ ਦੂਜੇ ਨਾਂ ਬਾਈ।
ਇਹ ਦੂਸਰੇ ਨਾਂ ਸੀਗਾ, ਇਹ ਪਹਿਲੇ ਨਾਂ ਆ ਗਿਆ।
ਹਾਂ, ਇਹ ਪਹਿਲੇ ਨਾਂ ਬਾਈ।
ਠੀਕ ਹੈ ਜੀ। ਲੈ ਵੀ ਜਿਹੜੀ ਟਰੈਕਟਰ ਦੀ ਜਿਹੜੀ ਹਾਲਤ ਆ ਬਿਲਕੁਲ ਜੈਨੂਅਨ ਆ ਬਾਈ ਹੈ।
ਰਿੰਬ ਦਿਖਾ ਦੇ ਇਧਰੋਂ, ਸੋਹਣੇ ਪਏ ਆ ਟਰੈਕਟਰ।
ਹਾਂ ਬਾਈ, ਕਿਤੇ ਕੋਈ ਕਲਮ ਵਗੈਰਾ ਪਹਿਲਾਂ ਚੱਲ ਤੁਸੀਂ ਦੱਸ ਹੀ ਦਿੱਤਾ, ਲੱਗੀ ਤਾਂ ਨਹੀਂ?
ਨਹੀਂ ਨਹੀਂ, ਆਪਾਂ ਤਾਂ ਨਹੀਂ ਬਈ ਕਰਿਆ ਹਨਾ, ਬਾਅਦ ਚ ਪਿੱਛੋਂ ਕਰਿਆ ਆਇਆ ਹੋਵੇ।
ਠੀਕ ਆ, ਠੀਕ ਹੈ ਜੀ।
ਹੁਣ ਆਹ ਰਿੰਬ ਲਾ ਲਓ, ਸਾਰੇ ਰੀਜਨਲ ਆ, ਤਾਂ ਆਪਾਂ ਨੂੰ ਆਮ ਹਰੇਕ ਬੰਦੇ ਨੂੰ ਪਤਾ ਹੀ ਲੱਗੀ ਜਾਂਦਾ ਨਾ ਇਹ ਚੀਜ਼ ਦਾ।
ਹੂੰ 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 ਬਿਲਕੁਲ ਜੀ।
ਪਿੱਛੇ ਜ਼ਰੂਰ ਲਿੰਕਾਂ ਤੇ ਵੱਜਿਆ ਥੋੜਾ ਘਣਾ ਕਰ ਲਾ।
ਠੀਕ ਹੈ ਜੀ। ਲਓ ਬਾਈ,
ਹੂੰ ਇੱਥੇ ਆ ਨਾ, ਜਿਵੇਂ ਜਿਵੇਂ ਆਹ ਚੀਜ਼ ਆ ਬਈ, ਆਹਾ ਤੇ ਆਹਾ, ਬਸ ਇੱਥੇ ਜ਼ਰੂਰ ਵੱਜਿਆ, ਹੁੱਕ ਤੇ ਕਿਤੇ ਨਹੀਂ ਵੱਜਿਆ ਟਰੈਕਟਰ ਦੇ।
ਹੂੰ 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 ਠੀਕ ਹੈ ਜੀ।
ਹੋਰ ਸਾਰਾ ਜੈਨੂਅਨ ਵਾਲਾ ਟਰੈਕਟਰ ਯਾਰ। ਹਾਂ, ਆਹ ਰਿੰਬ ਰੁੰਬ ਵਿੱਚੋਂ ਦੇਖ ਲੈ, ਸਾਰੇ ਓਰੀਜਨਲ ਟਰੈਕਟਰ ਦੇ ਰਿੰਬ ਨੇ।
ਬਿਲਕੁਲ, ਹਾਂਜੀ ਹਾਂਜੀ ਜੀ ਬਾਈ।
ਮਗਰਿਆੜ ਲਾ ਲਾ ਤੂੰ, ਸਾਰੇ ਓਰੀਜਨਲ ਨੇ
ਤੇ ਬਾਈ ਕਾਗਜ਼ ਪੱਤਰ ਓਕੇ ਹੈ ਜੀ?
ਬਾਈ। ਓਕੇ, ਹਰਿਆਣਾ ਨੰਬਰ, ਹਰਿਆਣਾ ਬਾਈ, ਐਨਓਸੀ ਮਿਲ ਜੂ।
ਇਹ ਨੰਬਰ ਕਿੱਥੋਂ ਦਾ ਇਹਦਾ? ਇਹ ਟਰੈਕਟਰ ਇਹ ਹਰਿਆਣਾ ਨੰਬਰ ਆ, ਇਹਦੀ ਐਨਓਸੀ ਨਾਲ ਦੇ ਦੇਣਗੇ।
ਹਾਂ,
ਤੇ ਲਓ ਜੀ,
ਬਿਨਾਂ ਐਨਓਸੀ ਤਾਂ ਆਪਾਂ ਟਰੈਕਟਰ ਦਿੰਦੇ ਵੀ ਨਹੀਂ ਬਾਈ। ਹੁਣ ਜਿਹਦੇ ਕੋਲ ਆਪਾਂ ਲਿਆਏ ਆ, ਫਸਟ ਪਾਰਟੀ ਦਾ ਟਰੈਕਟਰ ਆ, ਉਹਦੇ ਨਾਂ ਬੰਦੇ ਦੇ ਉਹਦਾ, ਉਹ ਕਹਿੰਦਾ ਵੀ ਐਨਓਸੀ ਕਟਵਾਓ।
ਠੀਕ ਠੀਕ ਆ,
ਆਪਾਂ ਜਿਹੜੀ ਪਾਰਟੀ ਨੂੰ ਵੇਚਾਂਗੇ, ਠੀਕ ਆ, ਉਹ- ਉਹਦੇ ਨਾਂ ਐਨਓਸੀ ਕਟਵਾ ਦਾਂਗੇ।
ਠੀਕ ਹੈ ਜੀ।
ਹਾਂ, ਇਹਦਾ ਹੁਣ ਤਿੰਨ ਲੱਖ ਅੜਤਾਲੀ ਹਜ਼ਾਰ ਰੁਪਇਆ ਰੇਟ ਆ, ਠੀਕ ਹੈ।
ਲਓ ਬਾਈ, ਹਾਂ,
ਇਹ ਆਪਾਂ ਦੇ ਦਿਆਂਗੇ ਬਾਈ ਟਰੈਕਟਰ ਤਿੰਨ ਲੱਖ ਤੇ ਬੱਤੀ ਹਜ਼ਾਰ ਦਾ।
ਤਿੰਨ ਬੱਤੀ ਦਾ ਜੀ।
ਹਾਂ,
ਠੀਕ ਆ, ਓਕੇ ਬਾਈ। ਮੌਕੇ ਤੇ ਇਹਦਾ ਵੀ ਫਿਰ
ਮੌਕੇ ਤੇ ਮਾੜਾ ਮੋਟੀ ਆ ਬਾਈ, ਹੁਣ ਆਪਾਂ ਉਹਦਾ ਨਹੀਂ ਕਹਿ ਸਕਦੇ ਹਨਾ ਵੀ ਪੰਦਰਾਂ ਵੀਹ ਹਜ਼ਾਰ ਪੰਦਰਾਂ ਹਜ਼ਾਰ ਉੱਡ ਜੂ ਉਹ ਕੰਮ।
ਠੀਕ ਆ, ਠੀਕ ਆ, ਠੀਕ ਆ। ਨਾ ਚੱਲ ਜਿਹੜੀ ਗੱਲ ਆਪਣਾ ਫਰਜ਼ ਆ ਪੁੱਛਣਾ ਹਨਾ।
ਹਾਂ ਹਾਂ ਬਾਈ,
ਠੀਕ ਆ ਬਾਈ। ਲਓ ਬਾਈ ਜੀ, ਹੁਣ ਆਹ ਤੀਸਰਾ ਟਰੈਕਟਰ ਦਿਖਾਉਣੇ ਆ, ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਪੈਂਹਠ ਇਹਦਾ ਰੇਟ ਆ ਹਨਾ।
ਇਹ ਦੋ ਹਜ਼ਾਰ ਚੌਦਾਂ ਮਾਡਲ ਆ ਬਾਈ। ਹਾਂ, ਆਹ ਦਿਖਾ ਦੇ ਕੰਡੀਸ਼ਨ ਸਾਰੀ ਟਰੈਕਟਰ ਦੀ।
ਹੂੰ ਭਾਈ ਇੱਥੋਂ ਸ਼ੁਰੂ ਕਰਦੇ ਆ।
ਹਾਂ,
ਮੂਰਲੇ ਟਾਇਰ ਦੇਖ ਲਓ, ਠੀਕ ਆ, ਤੁਹਾਡੇ ਸਾਹਮਣੇ ਆ। ਹੁਣ ਆਪਾਂ ਬੈਕ ਸਾਈਡ ਵਾਲੇ ਟਾਇਰ ਦੇਖ ਲਓ, ਅਪੋਲੋ ਦੇ ਟਾਇਰ ਆ, ਬੰਬਲ ਵੀ ਹਜੇ ਲੱਥੇ ਨਹੀਂ ਹੈਗੇ।
ਅਪੋਲੋ ਦੇ ਆ ਬਾਈ ਟਾਇਰ, ਜਮਾ ਨਵੇਂ ਆ ਬਾਈ। ਹੂੰ ਹਾਂ ਹਾਂ, ਨਵੇਂ ਬਾਈ, ਬਾਈ ਬਾਈ ਆਇਆ ਟਾਇਰ ਤਾਂ।
ਇਹ ਵੀ ਨਵੇਂ ਪਵਾਏ ਆ ਜੀ, ਨਵੇਂ ਪਵਾਏ ਹੋਏ ਆ। ਹਾਂ, ਪੈੜਦਾਨ ਬਾਈ ਚੈੱਕ ਕਰ ਲਓ, ਠੀਕ ਆ। ਉਸ ਤੋਂ ਬਾਅਦ ਆਹ ਸੀਲਾਂ ਵਗੈਰਾ, ਹਾਂ, ਸੀਲਾਂ ਵਗੈਰਾ ਬਾਈ ਕਿਤੇ ਕੋਈ ਲੀਕੇਜ ਨਹੀਂ ਹੈਗੀ।
ਪੈਰਦਾਨ ਦੇਖ ਲੈ ਤੂੰ, ਨਾਲ ਦੇ ਉਵੇਂ ਹੀ ਪਏ ਆ ਟਰੈਕਟਰ ਟਰੈਕਟਰ ਦਾ ਸਮਾਨ ਸਮੂਨ ਲੱਗਿਆ, ਡੈਕਾ ਪੂਰਾ ਵਧੀਆ, ਕੋਈ ਐ ਨਹੀਂ ਵੀ ਮਾੜਾ ਗਾਣਾ।
ਹਾਂ, ਕਨੋਪੀ ਵਗੈਰਾ ਬਾਈ ਲੱਗੀ ਹੋਈ ਹੈ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਤਿੰਨ ਸਪੀਡ ਦਾ।
ਕਨੋਪੀ ਲੱਗੀ ਹੋਈ ਆ ਬਾਈ ਤੇ ਤਿੰਨ ਸਪੀਡ ਚ ਆ ਗਿਆ ਇਹ। ਇਹ ਵੀ ਦਿਖਾ ਦੇ, ਇਹ ਵੀ ਵਿਖਾ ਦੇ।
ਹਾਂ,
ਤਿੰਨ ਸਪੀਡ ਦਾ ਆ ਗਿਆ ਇਹ।
ਲਓ ਜੀ ਬਾਈ, ਚਮਕ ਵਗੈਰਾ ਚੈੱਕ ਕਰੋ ਪਹਿਲਾਂ ਤਾਂ ਟਰੈਕਟਰ ਦੀ, ਠੀਕ ਆ? ਬਿਲਕੁਲ ਜੈਨੂਇਨ ਚਮਕ ਪਈ ਹੋਈ ਆ, ਆਹ ਦੇਖ ਲਓ, ਹੱਥ ਤਿਲਕਦਾ। ਤੇ ਹੁਣ ਬਾਈ ਇੰਜਣ ਦਾ, ਇੰਜਣ ਵੀ ਜਿਵੇਂ ਹੈਗਾ ਸੀਗਾ, ਕਿਤੇ ਕੋਈ ਬਾਈ ਕਹਿੰਦਾ ਕਲਮ ਨਹੀਂ ਲੱਗੀ ਹੋਈ।
ਹਾਂ, ਕੋਈ ਤੇਲ ਤੂਲ ਦੇਖ ਲਾ, ਕਿਤੇ ਨਹੀਂ ਮਾਰਿਆ, ਐ ਬਸ ਜਿਵੇਂ ਹੈਗਾ ਜੈਨੂਅਨ ਹੀ ਆ।
ਠੀਕ ਹੈ ਜੀ, ਪਾਵਰ ਦੇ ਵਿੱਚ ਆ, ਪਾਵਰ ਦੇ ਵਿੱਚ ਆ।
ਹਾਂ ਬਾਈ, ਪਾਵਰ ਚ ਆ ਗਿਆ ਇਹ, ਤਿੰਨ ਸਪੀਡ ਆ ਗਿਆ, ਡਬਲ ਡਿਸਟ੍ਰੀਬਿਊਟਰ ਆ, ਇਹ ਵੀ ਦਿਖਾ ਦੀ, ਇਹ ਚੀਜ਼ ਦਿਖਾ ਦੇ।
ਹੂੰ, ਠੀਕ ਆ। ਲਓ ਜੀ, ਚੰਗੀ ਤਰ੍ਹਾਂ ਬਈ ਚੈੱਕ ਕਰ ਲਓ, ਠੀਕ ਆ? ਤੇ ਮਰਗਾੜ ਵਗੈਰਾ ਚੰਗੀ ਤਰ੍ਹਾਂ ਚੈੱਕ ਕਰਾ ਦਿੰਨੇ ਆ।
ਹਾਂ ਬਾਈ ਸਾਰਾ।
ਮਰਗਾੜਾਂ ਦੇ ਉੱਪਰ ਇਹਦੇ ਫਿਲਮ ਚੜੀ ਹੋਈ ਆ, ਫਿਲਮ ਹੀ ਕਹਿੰਦੇ ਆ ਇਹਨੂੰ।
ਹਾਂ ਬਾਈ, ਫਿਲਮ
ਹਾਂ, ਫਿਲਮ ਚੜੀ ਹੋਈ ਆ। ਤੇ ਹੁਣ ਬਾਈ ਬੈਕ ਸਾਈਡ ਤੋਂ ਆਹ ਕਿੱਲੀਆਂ ਵਗੈਰਾ ਚੰਗੀ ਤਰ੍ਹਾਂ ਬਾਈ ਚੈੱਕ ਕਰ ਲਓ, ਬਿਲਕੁਲ ਜਿਹੜਾ ਟਰੈਕਟਰ ਆ।
ਹੁੱਕ ਨਾਲ ਦੀ ਹੈ ਬਾਈ ਟਰੈਕਟਰ ਦੀ।
ਅੱਛਾ, ਹੁੱਕ ਨਾਲ ਦੀ ਆ।
ਹਾਂ।
ਹਾਂ, ਲੈ ਬਈ ਚੰਗੀ ਤਰ੍ਹਾਂ ਬਾਈ ਚੈੱਕ ਕਰ ਲਿਓ। ਤੇ ਬਿਲਕੁਲ ਜਿਹੜੇ ਕੂਲਿੰਗਾਂ ਦੇ ਉੱਪਰ ਕਿਸੇ ਵੀ ਪ੍ਰਕਾਰ ਦਾ ਘਾਸਾ ਵਗੈਰਾ ਨਹੀਂ ਹੈਗਾ, ਆਹ ਚੰਗੀ ਤਰ੍ਹਾਂ ਦੇਖ ਲਓ, ਠੀਕ ਆ? ਨਹੀਂ ਜਿਹੜੇ ਟਰੈਕਟਰ ਆ ਕਰਾਹਿਆਂ ਦੇ ਉੱਪਰ ਜਾਂ ਟਰਾਲੀਆਂ ਦੇ ਉੱਪਰ ਜਿਹੜੇ ਵੀ ਚੱਲੇ ਹੁੰਦੇ ਆ, ਉਹਨਾਂ ਦੀਆਂ ਆਹ ਚੀਜ਼ਾਂ ਵੱਡੀਆਂ ਪਈਆਂ ਹੁੰਦੀਆਂ।
ਹੂੰ
ਇਹਦਾ ਸਾਰਾ ਕੁਝ ਵਧੀਆ ਹਾਲਤ ਦੇ ਵਿੱਚ ਪਿਆ ਹੋਇਆ। ਤੇ ਬਾਈ ਹੁਣ ਇਹਦਾ ਰੇਟ ਕਿੰਨਾ ਦੱਸਿਆ ਸੀਗਾ?
ਚਾਰ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਆ,
ਹਾਂ, ਚਾਰ ਪੈਂਹਠ ਬਾਈ ਇਹਦਾ ਰੇਟ ਆ। ਤੇ ਹੁਣ ਦੇਵਾਂਗੇ ਕਿੰਨੇ ਚ ਬਾਈ?
ਸਾਢੇ ਚਾਰ ਲੱਖ ਦਾ ਰੇਟ।
ਸਾਢੇ ਚਾਰ ਦਾ।
ਹੂੰ
ਵੀ ਜਿਹੜੇ ਤਿੰਨ ਛੱਤੀ ਤੀਹ ਬਾਈ ਕੋਲ ਜਿਹੜੇ ਟਰੈਕਟਰ ਹੈਗੇ ਸੀ, ਉਹ ਆਪਾਂ ਤੁਹਾਨੂੰ ਦਿਖਾਤੇ ਆ, ਕੰਡੀਸ਼ਨ ਦਿਖਾਤੀ ਆ, ਰੇਟ ਦੱਸਤੇ ਆ, ਮਾਡਲ ਦੱਸਤੇ ਆ। ਹੁਣ ਕਿਸੇ ਵੀ ਵੀਰ ਭਾਈ ਨੂੰ ਜਿਹੜਾ ਟਰੈਕਟਰ ਚਾਹੀਦਾ ਹੋਇਆ ਬਾਈ, ਆਪਦਾ ਕੰਟੈਕਟ ਨੰਬਰ ਬੋਲ ਦਿਓ ਜੀ।
ਬਾਹਠ ਅੱਠ ਸੌ ਨੌ ਅਠੱਤਰ ਦੋ ਛਿਆਲੀ।
ਅਠੱਤਰ ਦੋ ਛਿਆਲੀ ਜੀ।
ਹਾਂ ਜੀ, ਗੁਰਮੀਤ ਆ ਬਈ।
ਤੇ ਬਾਈ ਆਪਦਾ ਨਾਮ ਕੀ ਦੱਸਿਆ ਸੀ? ਠੀਕ ਹੈ ਜੀ। ਮੈਂ ਵੀ ਕਿਸੇ ਵੀ ਵੀਰ ਭਾਈ ਨੂੰ ਚਾਹੀਦਾ ਹੋਇਆ ਬਾਈ ਨਾਲ ਡਾਇਰੈਕਟ ਕੰਟੈਕਟ ਕਰਿਓ।
ਇੱਕ ਨੰਬਰ ਆ ਹੋਰ ਲਿਖੋ, ਨੜਿਨਵੇਂ ਅੱਠ ਸੌ ਅੱਸੀ ਤਿਰਾਸੀ ਛੇ ਸੌ ਪੱਚੀ।
ਠੀਕ ਹੈ ਜੀ, ਦੋ ਨੰਬਰ ਹੈ ਜੀ, ਦੋ ਨੰਬਰ ਆ, ਤੇ ਕਿਸੇ ਵੀ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂ
ਧੰਨਵਾਦ ਬਾਈ।
ਠੀਕ ਹੈ।